ਅੱਜ ਕੀਰਤ ਨੇ ਸਪੈਸ਼ਲ ਤੇਰੇ ਲਈ ਬਣਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਇੰਨੇ ਬਣੇ?
ਤੇ ਇਹ ਭੈਣ ਨੇ ਬਣਾਇਆ ਜੀ ਆਪਣੇ ਭਰਾ ਲਈ ਨਿੰਬੂ ਪਾਣੀ।
ਪੱਕੀ ਗੱਲ ਤੂੰ ਬਣੇ?
ਇਹਨੇ ਬਣਾਇਆ, ਇਹਨੇ ਬਣਾਇਆ, ਮੈਂ ਵੀ ਪੀ ਹਟੀ ਆ।
ਗਾਰੰਟੀ ਆ? ਤੁਹਾਡੇ ਨਾਲੋਂ ਸਵਾਦ ਬਣਾਇਆ ਆ।
ਚੀਜ਼ਾਂ ਉੱਦਾਂ ਮੈਂ ਹੀ ਪਾ ਕੇ ਦਿੱਤੀਆਂ, ਕਿਹੜੀ ਕਿੰਨੀ ਬਣਨੀ, ਪਰ ਘੋਲ ਕੇ ਨਿੰਬੂ ਨਿਚੋੜ ਕੇ ਉਹ ਕੀਰਤ ਨੇ ਬਣਾਇਆ।
ਪਹਿਲਾਂ ਹੀ ਪਤਾ ਸੀ।
ਤੇ ਫੇਰ ਕੀ ਹੋਇਆ, ਬਣਾਇਆ ਤੇ ਹੈ ਹੀ ਆ ਨਾ। ਉਹਨੇ ਕਹਿੰਦਾ ਮੈਂ ਮੈਂ ਕਿਹਾ ਉਹਨੇ ਵੀ ਗਰਮੀ 'ਚੋਂ ਆਉਣਾ, ਫਿਰ ਕੀਰਤ ਨੇ ਬਣਾ ਲਿਆ। ਕੀਰਤ ਤੂੰ ਵੀ ਪੀ ਲੈ, ਫਿਰ ਆਪਾਂ ਨਹਾ ਕੇ ਰੋਟੀ ਖਾਂਦੇ ਆ। ਤੂੰ ਕੀਰਤ ਨੇ ਨਹਾ ਲਿਆ। ਦੇਖੋ ਜੀ ਕੀਰਤ ਨੇ ਨਿੰਬੂ ਪਾਣੀ ਬਣਾਇਆ ਤੇ ਮੈਂ ਤਾਂ ਮਨਵੀਰ ਵੀ ਇਸ਼ਨਾਨ ਕਰ ਲਈਏ ਤਾਂ ਫਿਰ ਅਸੀਂ ਇਕੱਠੇ ਰੋਟੀ ਖਾਵਾਂਗੇ। ਜਦੋਂ ਮਨਕੀਰਤ ਆਈ ਹੋਵੇ, ਵੈਸੇ ਵੀ ਮੈਂ ਤਾਂ ਮਨੀ ਇਕੱਠੇ ਰੋਟੀ ਖਾਂਦੇ, ਜਦੋਂ ਕੀਰਤ ਆਈ ਹੋਵੇ ਫਿਰ ਵੀ ਅਸੀਂ ਇਕੱਠੇ ਰੋਟੀ ਖਾਈ ਦੀ। ਉਹ ਦਾਦੇ ਦਾਦੀ ਲਈ ਰਹਿਣ ਦੀ ਕੀਰਤ, ਥੋੜ੍ਹਾ ਜਿਹਾ ਰਹਿਣ ਦਿਓ। ਅੱਛਾ ਤੂੰ ਆਪਣਾ ਗਲਾਸ ਭਰ ਲਾ, ਬਾਕੀ ਨਹੀਂ ਤਾਂ ਫਿਰ ਹੋਰ ਬਣਾ ਦਾਂਗੇ ਦਾਦੇ ਦਾਦੀ ਨੂੰ, ਨਹੀਂ ਬਚ ਹੀ ਜਾਣਾ। ਬਹੁਤ ਹੈ, ਬਹੁਤ ਹੈ। ਹਾਂ ਇਹ ਦਾਦੇ ਲਈ ਤੇ ਦਾਦੀ ਲਈ ਰਹਿਣ ਦਿਓ, ਫਰਿੱਜ 'ਚ ਹੀ ਰੱਖ ਦਿਓ, ਠੀਕ ਹੈ। ਮੇਰਾ ਮੂੰਹ ਨਾ ਲੈ ਕੇ ਆਇਆ, ਉਹ ਦੁਬਾਰਾ ਬਣਾ, ਬੈਕ ਕਰ ਲਾ। ਮੈਂ ਇਹਦੇ ਵਿੱਚ ਕੱਟ ਕੇ ਖੀਰਾ ਵੀ ਪਾ ਦਾਂ।
ਹਾਂਜੀ।
ਬਹੁਤ ਭੁੱਖ ਲੱਗੀ ਵੀ, ਬੜੇ ਲੇਟ ਹੋ ਗਏ ਅੱਜ, ਪ੍ਰਾਹੁਣੇ ਵੀ ਭੁੱਖੇ ਮਾਰਤੇ, ਕੀਰਤ ਵੀ।
ਹੂੰ।
ਹੂੰ ਬੈਕ ਪਰਾਂ ਮਨੀ ਬਰਫ਼ ਟੁੱਟ ਗਿਆ,
ਨਹੀਂ, ਬਰਫ਼ ਉਹਦੀ ਸ਼ੇਪ 'ਚ ਛਪ ਗਈ ਆ।
ਪਾ ਦੇ ਵਿੱਚ ਕੀਰਤ।
ਚਲੋ ਠੀਕ ਹੈ। ਬਹੁਤ।
ਹੂੰ ਖੱਟਾ ਲੱਸੀ ਦਾਦੇ ਦਾਦੀ ਲਈ ਖੱਟਾ ਕੱਢ ਲਈਏ ਤੇ ਆਪਾਂ ਇੱਕ 'ਚ ਹੀ ਲੈ ਲੈਣਾ। ਦਾਲ ਵੀ ਇੱਕ 'ਚ ਹੀ ਪਾ ਲੈਣਾ।
ਹਾਂਜੀ।
ਨਹੀਂ ਲੂਣ ਦਾ ਨਹੀਂ ਬਣਾਇਆ, ਬਣਾ ਤਾ। ਕੀਰਤ ਤਿੰਨਾਂ ਇਕੱਠਿਆਂ ਦੀ ਦਾਲ ਪਾ ਲਈਏ ਨਾ,
ਹਲੋ, ਗਲਾਸ ਲੈ ਮੈਂ
ਅਸੀਂ ਜੀ ਇਕੱਠੇ ਰੋਟੀ ਖਾਂਦੇ ਆ ਤਿੰਨੇ ਜਾਣੇ।
ਗਲਾਸ ਗਲਾਸ ਇੱਕ ਲੈ ਲਓ।
ਹੂੰ ਗਲਾਸ ਲੈ ਲਓ, ਲੱਸੀ ਲੈ ਜਾਓ, ਅਚਾਰ ਵੀ ਲੈਣਾ।
ਹਾਂਜੀ, ਅਚਾਰ ਤਾਂ ਉਹ ਪਿਆ।
ਗੰਢਾ ਨੂੰ ਉਹ ਪਾਉਣਾ ਨਿੰਬੂ ਗੰਢੇ ਤੇ, ਜਾਂ ਲੈ ਨਿੰਬੂ ਇੱਕ ਕੱਢ ਦੇ ਫਰਿੱਜ ਚੋਂ, ਅੱਧਾ ਪਾ ਲੈਂਦੇ ਆ, ਨਮਕ ਪਾ ਲੈਂਦੇ ਆ ਉੱਤੇ। ਇਕੱਠੇ ਰੋਟੀ ਖਾਈਏ ਸਵਾਦ ਲੱਗਦੀ ਹੈ ਨਾ, ਸਹੀ ਕਿ ਨਹੀਂ?
ਹਾਂਜੀ।
ਅੱਡ ਅੱਡ ਨਾਲੋਂ ਜਦੋਂ ਇਕੱਠੇ ਖਾਈਏ ਰੋਟੀ। ਜਦੋਂ ਮਨੀ ਦੇ ਡੈਡੀ ਆਏ ਹੁੰਦੇ ਉਦੋਂ ਵੀ ਅਸੀਂ, ਮੈਂ ਮਨੀ, ਮਨੀ ਦੇ ਡੈਡੀ, ਅਸੀਂ ਇਕੱਠੇ ਰੋਟੀ ਖਾਂਦੇ ਹੁੰਦੇ। ਕਮਲਜੀਤ ਦੀਦੀ ਵਾਲਾ ਅਚਾਰ
ਮਾਸੀ।
ਲੈ ਲਿਆ ਨਿੰਬੂ।
ਫੜੋ, ਕਾਲਾ ਲੂਣ ਵੀ ਲਿਆਵਾਂ?
ਕਾਲਾ ਲੂਣ ਨਹੀਂ ਪਾਉਣਾ ਮੈਂ।
ਕਿਹੜਾ ਪਾਉਣਾ?
ਕਿੱਥੇ? ਉਹੀ ਪਾ ਲੈਣਾ ਪਹਿਲਾਂ ਵਾਈਟ।
ਓਕੇ।
ਵਾਈਟ ਨਹੀਂ ਗਾ, ਸੇਂਧਾ ਨਮਕ ਹੈ।
ਜਿਹੜਾ ਮਰਜ਼ੀ ਪਾ ਲਓ।
ਲੜ ਲਓ ਪਹਿਲਾਂ ਦੋਨੇ ਜਾਣੇ। ਇਹ ਜੀ ਸਾਡੀ ਰੋਟੀ ਹੋ ਗਈ ਤਿਆਰ, ਸਿਰਫ ਅਸੀਂ ਫੁਲਕੇ ਰੱਖਣੇ ਆ। ਪਿਆਜ਼, ਅਚਾਰ, ਲੱਸੀ, ਦਹੀਂ, ਦਲੀ ਮੂੰਗੀ ਦੀ ਦਾਲ। ਓਕੇ ਜੀ, ਹੁਣ ਅਸੀਂ ਖਾਈਏ ਰੋਟੀ।
ਅਸੀਂ ਆਪਣੀ ਵੀਡੀਓ ਤੋਂ ਫੋਟੋ।
ਇਹ ਜੀ ਇੱਧਰ ਰੋਟੀ ਖਾਣ ਲੱਗੇ, ਇੱਧਰ ਮੂੰਹ ਦੇਖੋ, ਇੱਧਰ ਜ਼ਿਆਦੀਆਂ ਰੋਟੀਆਂ ਖਾਣੀਆਂ ਮਨੀ ਜੀ, ਇੱਧਰ ਮੈਂ ਜੀ, ਮੈਂ ਇਸ਼ਨਾਨ ਕਰਕੇ ਹਟੀ, ਸਾਰਾ ਕੰਮ ਨਿਬੇੜ ਕੇ। ਪੱਗੂ ਵੀ ਦੇਖਦਾ।
ਕੋਲ ਖੜੀ ਆ।
ਦਾਦੀ ਨੇ ਦੱਸਿਆ ਤੇ ਪਰੇਸ਼ਾਨ ਕਰਕੇ। ਇਹ ਭਲਾ ਕੀ ਹੈ ਕੀਰਤ? ਕੀ ਹੈ ਇਹੋ?
ਗਾਵਾਂ ਸ਼ਰਬਤ।
ਇਹ ਹੈਗਾ ਗੰਗਾ ਮੰਗੋ ਦਾ ਸ਼ਰਬਤ, ਠੀਕ ਹੈ। ਇਹਨੂੰ ਹੁਣ ਇਹਦੇ ਵਿੱਚ ਪਾਈਏ ਆਪਾਂ।
ਖਿਲਰੂਗਾ ਨਾ?
ਬਣਾ ਦੇ। ਹੈਂ? ਨਹੀਂ, ਪਿੱਛੇ ਨੂੰ ਹੋ ਜਾ। ਉਹਨਾਂ ਨੂੰ ਵੀ ਤਾਂ ਚਾਹੀਦਾ ਹੀ ਆ ਕੋਈ ਰਿਫਰੈਸ਼ਿੰਗ ਡਰਿੰਕ, ਸਹੀ ਕਿ ਨਹੀਂ? ਇਹ 'ਚ ਮੈਂ ਪਾਣੀ ਪਾ ਲਾਂ। ਦੋਨਾਂ ਨੂੰ ਦੇਈਦਾ ਨਾ ਤੇ ਮੂੰਹ ਦਾ ਸਵਾਦ ਸਹੀ ਹੋ ਜਾਂਦਾ।
ਤਾਂ ਜ਼ਿਆਦਾ ਕੁਆਂਟੀਟੀ ਚਾਹੀਦੀ ਆ।
ਹਾਂ, ਹੁਣ ਇਹਦੇ ਵਿੱਚ ਪਾ ਦਈਏ ਉਹ ਥੋੜਾ ਜਿਹਾ ਕਾਲਾ ਲੂਣ।
ਖਾ ਲੈਂਦੀ ਆ।
ਹਾਂ, ਕਾਲਾ ਲੂਣ ਉੱਦਾਂ ਤਾਂ ਉੱਥੇ ਵੀ ਰੱਖਿਆ, ਪਰ ਘਰੇ ਪੀਸ ਕੇ ਰੱਖਿਆ ਹੋਇਆ ਘਰੇ, ਤੇ ਉਹ ਮੈਂ ਮਿਕਸ ਕਰ ਦਿੰਦੀ ਹੁੰਦਾ। ਗੰਗਾ ਨੇ ਤੇ ਹੁਣ ਸਾਨੂੰ ਛੇ ਪੰਜ ਚ ਪਾਇਆ ਹੋਇਆ। ਡਾਕਟਰ ਕਹਿੰਦਾ ਨਹੀਂ ਐਂਡ ਸਾਡਾ ਟੈਸਟ ਕਹਿੰਦਾ ਯੈਸ, ਡਾਕਟਰ ਕਹਿੰਦਾ ਨੋ ਤੇ ਅਸੀਂ ਕਹਿੰਦੇ ਯੈਸ।
ਤੁਸੀਂ ਕਹਿੰਦੇ ਆ।
ਇਹ ਬਾਤ ਜੀ ਕਾਲਾ ਲੂਣ। ਹੁਣ ਇਹਨੂੰ ਆਪਾਂ ਉੱਥੇ ਜਾ ਕੇ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਫੇਰ ਪਾਵਾਂਗੇ ਦੋਨਾਂ ਜਾਣੀਆਂ ਨੂੰ। ਚਲੋ ਆ ਰੱਖਦਾ ਮੈਂ ਅੰਦਰ। ਆ ਜਾਓ। ਤੇ ਹੁਣ ਚੱਲੇ ਆ ਜੀ ਅਸੀਂ ਹਵੇਲੀ ਗੰਗਾ ਮੰਗੋ ਕੋਲ, ਤੇ ਕੀਰਤ ਨੇ ਫਸਟ ਟਾਈਮ ਮਿਲਣਾ ਕਿਹਨੂੰ?
ਗੰਗਾ ਗੰਗਾ।
ਨਾਮ ਦੱਸ ਪਹਿਲਾਂ ਦੋਨਾਂ ਦਾ ਕੀ ਆ, ਦੱਸ।
ਗੰਗਾ।
ਹਾਂ, ਮੰਗੋ।
ਇਹ ਦੂਜੀ ਦਾ ਨਹੀਂ ਪਤਾ।
ਕੀਰਤ ਨੇ ਪਹਿਲੀ ਵਾਰੀ ਮਿਲਣਾ ਜੀ ਗੰਗਾ ਤੇ ਮੰਗੋ ਨੂੰ, ਕਿਉਂਕਿ ਜਦ ਦੀਆਂ ਅਸੀਂ ਲਈਆਂ, ਤੂੰ ਨਹੀਂ ਆਈ ਨਾ ਉਦੋਂ ਦੀ, ਫਰਵਰੀ 'ਚ ਲਈਆਂ ਸੀ ਤੇ ਕੀਰਤ ਤੋਂ ਉਹ ਤੋਂ ਪਹਿਲਾਂ ਆਈ ਸੀ, ਉਸ ਤੋਂ ਬਾਅਦ 'ਚ ਹੁਣ ਆਈ ਆ ਤੇ ਕੀਰਤ ਨੇ ਪਹਿਲੀ ਵਾਰੀ ਮਿਲਣਾ ਗੰਗੂ ਮੰਗੂ ਨੂੰ। ਕੀ ਤੂੰ ਵੀ ਜਾਣਾ? ਇਹਨੂੰ ਕਹਿ ਕੀਰਤ ਨੂੰ, ਤੂੰ ਕਹਿ ਕੀਰਤ ਮੈਂ ਵੀ ਜਾਣਾ। ਪਗੀ ਕੀਰਤ ਨੂੰ ਕਹਿ ਕੇ ਮੈਂ ਵੀ ਜਾਣਾ।
ਜਾਣਾ ਜਾਣਾ ਜਾਣਾ।
ਹੋਰ ਉਹ ਕਹਿੰਦੀ ਮੈਂ ਵੀ ਜਾਣਾ। ਆਹ ਦੇਖ ਲਾ ਕੀਰਤ, ਤੈਨੂੰ ਕੱਲ ਨੂੰ ਲੈ ਕੇ ਜਾਵਾਂਗੇ, ਕੱਲ ਨੂੰ ਜਾਂ ਪਰਸੋਂ ਨੂੰ। ਕੀਰਤ ਦੁਪਹਿਰ ਨੂੰ ਜਾਵਾਂਗੇ ਤਿੰਨ ਕੁ ਵਜੇ ਨਾ, ਫੇਰ ਇਹਨੂੰ ਲੈ ਕੇ ਜਾਵਾਂਗੇ।
ਕੀਰਤ ਤੇ ਫਲੀ।
ਪਗੀ ਪਗੀ ਨੂੰ ਲੈ ਕੇ ਜਾ, ਮਤਲਬ ਕਿ ਕੀਰਤ ਤੂੰ ਪਗੀ ਨੂੰ ਲੈ ਕੇ ਜਾਈਂ, ਵੀ ਆਪਾਂ ਲੈ ਕੇ ਜਾਵਾਂਗੇ ਦੋਨੇ ਜਾਣੇ। ਉੱਥੇ ਕੁੱਤੇ ਬਹੁਤ ਆ ਅਵਾਰਾ, ਉਹਨਾਂ ਤੋਂ ਡਰ ਲੱਗਦਾ, ਹੋਰ ਨਹੀਂ ਕੁਛ ਵੀ। ਪਗੀ ਕਹਿੰਦੀ ਮੈਨੂੰ ਵੀ ਲੈ ਜਾਓ। ਕੀਰਤ ਦੇ ਹੁੰਦਿਆਂ ਹੁੰਦਿਆਂ ਪਗੀ ਲੈ ਕੇ ਜਾਣੀ ਬਾਹਰ। ਆ ਕਿਸੇ ਨੇ ਕਹਿਣਾ ਇਹਨਾਂ ਨੇ ਟੂਣਾ ਕਰਕੇ ਟੰਗਿਆ ਹੋਇਆ। ਆਹ ਦੇਖਿਓ ਜੀ, ਕਿਸੇ ਨੇ ਕਹਿਣਾ ਕਿ ਇਹਨਾਂ ਨੇ ਟੂਣਾ ਕੀਤਾ।
ਹੈ ਕੀ ਆ?
ਇਹ ਨਾ ਆਪਣੇ ਮਨੀ ਉਹ ਪੂਤਨਾ ਬਹੁਤ ਜ਼ਿਆਦਾ ਹੋ ਗਿਆ ਸੀ ਪੂਤਨਾ, ਮੈਂ ਕੱਟ ਕੇ ਤੇ ਇਹਦੇ ਵਿੱਚ ਚੁੰਨੀ 'ਚ ਬੰਨ੍ਹ ਕੇ ਟੰਗਿਆ, ਸੁੱਕ ਗਿਆ ਹੁਣ, ਮਾੜਾ ਜਿਹਾ ਰਹਿ ਗਈ ਕਸਰ ਮਾੜੀ ਜੀ।
ਪੁਦੀਨੇ।
ਤੇ ਇਹ ਜਦੋਂ ਐ ਨਾ ਸੁੱਕ ਗਿਆ, ਫੇਰ ਇਹਨੂੰ ਹੱਥਾਂ ਨਾਲ ਇਦਾਂ ਕਰਸ਼ ਕਰਕੇ ਨਾ ਪਾਊਡਰ ਜਿਹਾ ਬਣਾ ਕੇ ਫਿਰ ਮੈਂ ਰੱਖ ਲੈਣਾ।
ਇਹਦਾ ਉਹ ਪਾਊਡਰ ਜਿਹਾ ਬਣ ਜਾਂਦਾ। ਸਮੈਲ ਕਿੰਨੀ ਸੋਹਣੀ ਆਉਂਦੀ।
ਫਿਰ ਜਿੱਦਾਂ ਕਿਸੇ ਚੀਜ਼ 'ਚ ਨਿੰਬੂ ਪਾਣੀ 'ਚ ਪਾਉਣਾ ਹੋਵੇ, ਕਿਸੇ ਵੀ ਚੀਜ਼ ਵਿੱਚ ਪੈ ਜਾਊਗਾ। ਤੇ ਪਰ ਜੇ ਕੋਈ ਅਚਾਨਚੱਕ ਸਾਡੇ ਘਰੇ ਆਵੇ ਨਾ, ਪਰ ਜੇ ਕੋਈ ਅਚਾਨਚੱਕ ਕੋਈ ਵਹਿਮੀ ਬੰਦਾ ਸਾਡੇ ਘਰ ਆ ਜਾਵੇ ਨਾ, ਉਹਨਾਂ ਨੇ ਕਹਿਣਾ ਉਹਨਾਂ ਨੇ ਪਤਾ ਨਹੀਂ ਕੀ ਟੰਗਿਆ ਹੋਇਆ ਸੀ ਉਹਦੇ ਵਿੱਚ ਬੰਨ੍ਹ ਕੇ, ਕਿਹਦੇ ਵਿੱਚ ਬਣੀ ਉਹ ਚੁੰਨੀ 'ਚ ਬੰਨ੍ਹ ਕੇ ਪਤਾ ਨਹੀਂ ਕੀ ਟੰਗਿਆ ਸੀ ਆਪਣੇ ਵਿਹੜੇ ਦੇ ਵਿੱਚ।
ਚੁੰਨੀ ਚ।
ਤੇ ਵਹਿਮੀ ਬੁੜੀ ਨੇ ਪਤਾ ਕੀ ਕਰਨਾ, ਜੇ ਕੋਈ ਵਹਿਮੀ ਬੁੜੀ ਆ ਗਈ, ਹਾਏ ਮੇਰੀਆਂ ਤੇ ਨਾਲ ਹੀ ਲੱਤਾਂ ਦੁਖਣ ਲੱਗ ਪਈਆਂ, ਮੇਰਾ ਸਿਰ ਦੁਖਣ ਲੱਗ ਪਿਆ, ਪਤਾ ਨਹੀਂ ਕੀ ਟੰਗਿਆ ਸੀ ਭੈਣ, ਮੈਂ ਤੇ ਦੇਖ ਕੇ ਹੈਰਾਨ ਰਹਿ ਗਈ।
ਪਤਾ ਨਹੀਂ ਕੀ ਟੰਗਿਆ।
ਕੀਰਤ ਪੁਦੀਨਾ ਜੇ, ਪੁਦੀਨੇ ਦੇ ਪੱਤੇ ਸੁੱਕਣ ਵਾਸਤੇ ਮੈਂ ਟੰਗੇ ਆ, ਕੰਮ ਆ ਜਾਂਦੇ ਆ, ਤੇ ਇਸ ਕਰਕੇ ਮੈਂ
ਜੇ ਕਿਸੇ ਨੂੰ ਨਾ ਪਤਾ ਹੋਵੇ, ਏਦਾਂ ਦੇ ਬਹਾਨੇ ਮਾਰਨ ਲੱਗ ਜੂਗੇ।
ਆਹੋ ਜਾਣ ਕੇ ਕਹਿ ਦੇਵੇ। ਸਕੂਟਰੀ ਤੇ ਆਪਾਂ ਕਿੱਦਾਂ ਆਵਾਂਗੇ ਕੀਰਤ?
ਪਤਾ ਨਹੀਂ।
ਕੀਰਤ ਤੂੰ ਤਾਂ ਗੋਲੂ ਮੋਲੂ ਆ, ਹੈਂ, ਮੈਂ ਵਿਚਾਰਾ ਸਿੰਗਲ ਹੱਡੀ।
ਫਿਰ ਬਸ ਆਈ ਜਾਣਾ।
ਇਹ ਬੈਠ ਗਏ ਜੀ ਦੋਨੇ ਭੈਣ ਭਰਾ, ਇੰਨੀ ਕੁ ਸੀਟ ਤੇ ਮੈਂ ਬਹਿਣਾ, ਪਤਾ ਨਹੀਂ ਖਰੇ ਦੋ ਗੇੜੇ ਲਾਉਣੇ ਪੈਣੇ ਆ।
ਬਹਿ ਜੂਗੇ। ਬਹਿ ਹੋ ਜਾ।
ਬੈਠ ਗਏ ਅਸੀਂ, ਬੈਠ ਗਏ ਜੀ, ਬੈਠ ਗਏ। ਮੈਂ ਉਹ ਮੈਂ ਸੁਕੜਾ ਬੰਦਾ ਨਾ, ਤਾਂ ਕਰਕੇ ਬੈਠ ਗਏ।
ਡੈਡੀ ਮੈਂ ਜਾਵੇ।
ਖੇਤ ਵਾਹਿਆ ਹੋਇਆ ਨਾ, ਤਾਂ ਕਰਕੇ ਨਾ ਗਲਹਿਰੀਆਂ ਨੂੰ ਕੁਛ ਨਾ ਕੁਛ ਲੱਭਦਾ। ਕੀਰਤ ਕਦੀ ਗਲਹਿਰੀਆਂ ਦੇਖੀਆਂ ਤੂੰ?
ਤੁਸੀਂ ਰੱਖੀ ਸੀ।
ਆਹੋ ਮੈਂ ਰੱਖੀ ਸੀਗੀ, ਰੱਖੀ ਨਹੀਂ ਸੀ, ਬਿਮਾਰ ਸੀਗੀ ਮੈਂ, ਉਹ ਮਤਲਬ ਗਲਹਿਰੀ ਬਿਮਾਰ ਸੀ। ਉਹਦੇ ਉਹਦੇ ਕਿੱਦਾਂ ਭੱਜੀ ਜਾਂਦੀ, ਦੇਖੀ ਕਿੰਨੀਆਂ ਸੋਹਣੀਆਂ ਦੋ ਆ, ਤੀਜੀ ਉਹ ਦੇ ਤੀਜੀ ਉਹ।
ਇੱਕ ਉਹ ਤੇ ਇੱਕ ਚੌਥੀ ਉਹ।
ਹਾਂ ਇਹ ਬੀਜ ਚੁਗਦੀਆਂ ਉਹ ਮਨੀ?
ਨਹੀਂ, ਉਹ ਜਿਹੜੇ।
ਹਾਂ ਉਹ ਦੇਖੀ, ਆ ਫੜੀ ਕੀਰਤ ਮਾੜੀ ਚਾਬੀ, ਉਹ ਗਈ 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 ਚੜ ਗਈ। ਗੰਗਾ ਮੰਗੋ ਦੇ ਦਰਸ਼ਨ ਕਰਾਈਏ ਕੀਰਤ, ਆ ਜਾ। ਪਹਿਲਾਂ ਅਸੀਂ ਜਾਵਾਂਗੇ, ਸਿੱਧਾ ਹੀ ਥੋੜੀ ਤੈਨੂੰ ਉਹਨਾਂ ਕੋਲ ਕਰ ਦੇਣਾ। ਤੈਨੂੰ ਤਾਂ ਉਹਨੇ ਪਹਿਲਾਂ ਦੇਖਣਾ ਗੰਗਾ ਨੇ ਵੀ ਇਹ ਕੌਣ ਆ ਗਿਆ ਮੇਰੇ ਵਰਗਾ ਭਲਵਾਨ।
ਅੱਜ ਮੈਂ ਸਵੇਰੇ ਹੀ ਨਵਾਤੀਆਂ ਸੀਗੀਆਂ। ਹੁਣ ਕੀਰਤ ਆਈ ਆ ਜੀ ਤੇ ਹੁਣ ਅਸੀਂ ਵੀਡੀਓ ਬਣਾਵਾਂਗੇ ਫੁੱਲ ਵੀਡੀਓ ਰੂਟੀਨ ਦੀ, ਹਨਾ? ਤੇ ਮੈਂ ਤਾਂ ਮਨੀ ਆਪਣੇ ਕੰਮ ਕਰਾਂਗੇ ਤੇ ਕੀਰਤ ਵੀਡੀਓ ਬਣਾ। ਇਹ ਗੰਗਾ ਪਾਣੀ ਨਾ ਪੀ, ਤੈਨੂੰ ਉਹ ਦਿੰਨੇ ਆ ਮਿੱਠਾ ਪਾਣੀ। ਗੰਗਾ, ਮੰਗੁੜੀ, ਮੰਗੋ, ਮੰਗੂ ਓਏ, ਹਾਂ ਮੰਗੂ, ਮੰਗੂ ਗਰਮੀ ਘਟ ਗਈ ਅੱਜ, ਹਨਾ? ਕੀਰਤ ਨਹੀਂ ਮਿਲਣਾ ਹਜੇ ਉਹਨਾਂ ਨੂੰ ਹੈ। ਕੀਰਤ ਮੰਗੋ ਨੂੰ ਮਿਲਣਾ, ਮੰਗੋ ਨਹੀਂ ਮਾਰਦੀ। ਆ ਜਾ, ਆ ਜਾ ਮੇਰੇ ਨਾਲ ਨਾਲ ਆ ਜਾ, ਕੁਛ ਨਹੀਂ ਕਹਿੰਦੀ, ਆ ਜਾ। ਬੰਦਿਆਂ ਤੋਂ ਡਰਦੀ ਆ ਮੰਗੋ, ਨਿਆਣਿਆਂ ਤੋਂ ਨਹੀਂ ਡਰਦੀ। ਆ ਜਾ, ਆ ਜਾ। ਮਨੀ ਉਹ ਕਿੱਥੇ ਆ ਭਾਂਡਾ?
ਦਿਨਾ।
ਹੈ?
ਦਿਨਾ।
ਇੱਧਰ ਆ ਪਾਣੀ। ਕੀਰਤ ਕੁਛ ਨਹੀਂ ਕਹਿੰਦੀ ਹੈ ਕੀਰਤ। ਲੋ ਜੀ, ਤੁਹਾਡੀ ਟਰੀਟ ਆ ਗਈ, ਟਰੀਟ।
ਤੂੰ ਕਿੱਥੇ ਚੜੀ ਆ?
ਦਿੰਨੀ ਆ ਮੰਗੋ। ਗੰਗਾ ਤੈਨੂੰ ਵੀ, ਰੁਕ ਜਾ। ਆ ਦੇਖੀ ਕਰਦੀ, ਦੇਖੀ ਇੱਧਰ ਦੇਖ, ਇਹਦੇ ਲੱਛਣ ਦੇਖ ਇਹਦੇ। ਹੈ ਕਿ ਨਹੀਂ ਸ਼ਰਾਰਤੀ ਬੱਚੇ ਵਰਗੀ ਕੀਰਤ ਉਹ? ਉਦਾਂ ਮੈਨੂੰ ਮਾਰਦੀ ਆ। ਬਸ ਬਸ ਗੰਗਾ ਮਤ ਤੜਪੋ, ਗੰਗਾ ਮਤ ਤੜਪੋ।
ਲੈ ਲੈ, ਇਹਨੇ ਤਾਂ ਬਾਟਾ ਖਾ ਲੈਣਾ।
ਅੱਗੇ ਕਿੱਥੇ ਜੂਠਾ ਵੀ ਨਹੀਂ। ਲੈ ਪੀ ਲੈ, ਪੀ ਲੈ, ਪੀ ਲੈ। ਇਹਦੇ ਤੇ ਇਹਨਾਂ ਦਾ ਇਹੋ ਰਿਫਰੈਸ਼ਿੰਗ ਡਰਿੰਕ ਆ। ਅੱਜ ਕਾਲਾ ਲੂਣ ਅੱਗੇ ਵੀ ਪਾਉਣੀ ਮੈਂ ਅੱਜ ਹੁਣ। ਨਹੀਂ ਇਹਦੇ ਨਾ ਪਤਾ ਨਹੀਂ ਜਦੋਂ ਇਹ ਲਿਆਂਦੀ ਸੀ ਉਦੋਂ ਦਾ ਹੀ, ਬਟ ਹੁਣ ਠੀਕ ਆ।
ਮੈਂ ਮਾਰਦਾ ਸਪਰੇ, ਸਵੇਰੇ ਮਾਰਤੀ ਸੀ, ਹੁਣ ਫੇਰ ਮਾਰ।
ਮਾਰ ਦੇ। ਹੁਣ ਤਾਂ ਬਹੁਤ ਠੀਕ ਆ, ਅੱਗੇ ਨਾਲੋਂ ਠੀਕ ਹੋ ਗਿਆ ਜੀ। ਉਹ ਟੋਪੀ ਕਿਉਰ ਜਿਹੜੀ ਆਪਾਂ ਸਪਰੇਅ ਲਿਆਂਦੀ ਸੀ ਉਹਨਾਂ ਇਹਦਾ ਗੰਗਾ ਦਾ ਧੋਨਾ, ਉਹ ਮੱਖੀ ਮੁੱਖੀ ਨਹੀਂ ਨਾ ਪੈਂਦੀ।
ਮੱਖੀਆਂ ਮੁੱਖੀਆਂ ਨੀ ਪੈਂਦੀਆਂ ਨਾ ਇਹ।
ਕੀਰਤ ਦੇਖ ਲਾ ਕਿੰਨੀ ਕੇਅਰ ਕਰਨੀ ਪੈਂਦੀ, ਹੋਰ ਨਾ ਇੱਧਰ ਆ ਕੇ ਮੇਰੇ ਮੂੰਹ ਤੇ ਚੜ ਜਾਵੇ। ਉਹ ਸੁੱਕਣ ਲੱਗ ਪਿਆ ਉਦਾਂ, ਹਨਾ? ਹੂੰ ਮਨੀ ਹੱਥ ਲਾਦਾ ਥਣਾ ਥੁਣਾ ਨੂੰ ਹੱਥ ਲਾਉਣ ਦਿੰਦੀ ਆ?
ਲਾਉਂਦੇ ਲਾਉਂਦੇ।
ਮਾੜਾ ਜਿਹਾ ਲਾ ਤਾਂ ਸਹੀ, ਮੈਨੂੰ ਤਾਂ ਲਾਉਣ ਨਹੀਂ ਦਿੰਦੀ।
ਇਹ ਤਾਂ ਸਾਰੀ ਨਹੀਂ ਦੀਦੀ।
ਉਹ ਉਹਦੇ ਥਣ ਹਜੇ ਤੇ ਛੋਟੀ ਆ ਕੀਰਤ ਉਹ, ਹਜੇ ਨਾ ਵੀ ਤੈਨੂੰ ਨਹੀਂ ਕੁਛ ਕਹਿੰਦੀ ਹਨਾ।
ਕੁਝ ਵੀ ਨਹੀਂ ਕਹਿੰਦੀ।
ਚੱਲ ਆ ਮੇਰੇ ਨਾਲ, ਮੰਗੋ ਨਾਲ ਮਿਲਾਵਾਂ।
ਨਹੀਂ, ਮੈਂ ਕੱਚੀ ਕਰ।
ਆ ਜਾ ਇੱਧਰ ਡਰਪੋਕ ਪਾਲਟੀ। ਉਹ ਮੰਗੋ ਨਾਲ ਗੰਗਾ ਨਾਲ ਥੋੜੀ।
ਨਹੀਂ, ਮੈਂ ਤੁਹਾਡੇ ਬਾਅਦ ਚ ਕਰਨਾ ਹੀ ਆ।
ਚੱਲ ਫੇ ਧਾਰ ਕੱਢ ਕੇ ਫੇਰ ਮਿਲਾਉਣੇ। ਧੋ ਲਈਏ ਇਹਨੂੰ ਡਰੰਮੀ ਨੂੰ, ਵਿੱਚ ਨਿੰਬੂ ਪਾਏ ਆ ਤੇ ਨਹੀਂ ਸਮੈਲ ਵੀ, ਦੁੱਧ ਖਰਾਬ ਹੋਣ ਦਾ ਡਰ ਰਹਿਣਾ।
ਸਮੈਲ ਆਉਣ ਲੱਗ ਜਾਣੀ।
ਦੁੱਧ ਇੱਥੇ ਪਾ ਕੇ ਲੈ ਕੇ ਜਾਣਾ, ਚੰਗੀ ਤਰ੍ਹਾਂ ਧੋ ਲਾਂ।
ਵੇਖ ਲਾ, ਉਹਨੇ ਲਵਾਂਡਾ ਵੀ ਖਾ ਜਾਣਾ ਮੰਗ- ਗੰਗਾ ਨੇ, ਜਿੱਦਾਂ ਲੱਗੀ ਹੋਈ ਆ ਉਹ। ਮੈਂ ਤਾਂ ਹੀ ਸਾਬਣ ਰੱਖਿਆ ਹੋਇਆ ਇੱਥੇ ਭਾਂਡੇ ਭੁੰਡੇ ਮਾਂਜਣ ਨੂੰ ਦੁੱਧ ਵਾਲੇ। ਉਹ ਲਾਲ ਰੰਗ ਸੀਗਾ ਬਾਬੇ ਦੀ ਵੀ, ਉਹ ਬਾਬਾ ਦਿਖਾ ਦੇ, ਮਨੀ ਦਾ ਬਾਬਾ ਬਣਾ ਲਿਆ ਬਾਬੇ ਕੋਲ।
ਇੱਧਰੋਂ ਹੀ ਦੇਖ ਲਈ।
ਜਾਇਆ ਬਾਬੇ ਦੇ ਕੋਲ, ਜਾਇਆ ਬਾਬੇ ਕੋਲ।
ਨਾ ਵੀ ਲਈ, ਕੋਈ ਫਾਇਦਾ ਨਹੀਂ ਹੋਇਆ ਸਾਫ਼ ਕੀਤੀ ਦਾ।
ਜਿਆਦੀ ਚੰਗੀ ਤਰ੍ਹਾਂ ਸਾਫ਼ ਕਰਤੀ
ਗਾਵਾਂ ਨੂੰ ਮਾਸੀ ਗਰਮੀ ਵੀ ਬਹੁਤ ਲੱਗਦੀ ਹੁੰਦੀ ਨਾ, ਗਾਵਾਂ ਨੂੰ ਗਰਮੀ
ਹੈਂ। ਗਾਵਾਂ ਨੂੰ, ਹਾਂ, ਜਿਹੜੀ ਗਾਵਾਂ ਮੱਝਾਂ ਸਾਰਿਆਂ ਨੂੰ ਲੱਗਦੀ ਆ ਗਰਮੀ। ਹੁਣ ਗਰਮੀ ਹੋਈ ਹੋਰ ਹਿਸਾਬ ਦੀ ਗਈ ਹੈ ਨਾ। ਹਾਂ, ਹੁਣ ਤਾਂ ਠੰਡਾ ਵਾ ਅੱਜ ਵੀ ਹੈ ਨਾ, ਕੱਲ ਬਹੁਤ ਗਰਮੀ ਸੀ ਹੈ ਨਾ।
ਕੱਲ ਜ਼ਿਆਦਾ ਸੀ, ਕੱਲ ਪੜਾਸ ਜਿਹੀ ਵੀ ਸੀਗੀ ਥੋੜੀ ਜ਼ਿਆਦਾ।
ਆ ਕੱਲ ਜ਼ਿਆਦਾ ਸੀ, ਪਰ ਇੱਥੇ ਹੁਣ ਦੇ ਮਾਸਾ ਨਹੀਂ ਗਰਮੀ ਲੱਗਣ ਦੀ ਨਾ, ਪਸੀਨੇ ਪਸੂਨੇ ਵਾਲੀ ਗਰਮੀ ਨਹੀਂ ਗੀ ਅੱਜ। ਕੱਲ ਬਹੁਤ ਸੀਗੀ। ਕਿਸੇ ਪਾਸੇ ਮੀਂਹ ਮੂੰਹ ਪੈ ਗਿਆ, ਵਿੱਚੇ ਯੁੱਧ ਲੱਗੀ ਜਾਂਦਾ, ਬੰਬਬਾਰੀ ਹੋਈ ਜਾਂਦੀ ਜਿਹੜੀ ਇਰਾਨ ਤੇ ਇਜ਼ਰਾਈਲ ਦਾ, ਪਤਾ ਨਹੀਂ ਕੀ ਬਣਨਾ।
ਹਮ
ਦੁਨੀਆ ਤਬਾਹ ਕਰ ਦੇਣੀ ਇੱਦਾਂ ਦੇ ਦੇਸ਼ਾਂ ਨੇ, ਲੜਾਈਆਂ ਵਾਲਿਆਂ ਨੇ।
ਮਾਸੀ ਤੁਸੀਂ ਲਾਏ ਬੂਟੇ?
ਹਾਂ, ਆਪਾਂ ਲਾਏ ਆ, ਦੇਖਿਆ ਉਹ ਦੇ ਲਾ ਮਨੀ ਭਾਜੀ ਕਿੱਥੇ ਗੋਹਾ ਸਿੱਟਦਾ ਹਨਾ।
ਕਿਹਨਾਂ ਚੀਜ਼ਾਂ ਦੇ?
ਬਣਾ ਲਾ ਮਨੀ ਭਾਜੀ ਦੀ।
ਬਣਾ ਲਈ ਮੈਂ ਇੱਧਰ।
ਮੈਂ ਵੀ ਤੇਰੀ ਤੇ ਤੈਨੂੰ ਭਾਜੀ ਕਹਿਣਾ, ਮੈਂ ਵੀ ਭਾਜੀ ਕਹਿੰਦੀ ਰਹਿੰਦੀ ਮਨੀ ਭਾਜੀ। ਜਦੋਂ ਮੈਂ ਧਾਰ ਕੱਢਣੀ, ਕੀਰਤ ਤੂੰ ਨਾ ਬਾਬੇ ਕੋ ਬਹਿ ਜੀ, ਅੱਛਾ, ਕਿ ਉਹਨੇ ਤੇਰੇ ਤੋਂ ਡਰਨਾ, ਮੰਗੋ ਨੇ ਹਿੱਲੀ ਜਾਣਾ ਜੇ ਤੂੰ ਉੱਥੇ ਆਈ, ਅੱਛਾ।
ਮੈਂ ਇੱਥੇ ਬਹਿ ਜਾਊਂਗੀ ਕਿਤੇ ਵੀ।
ਕਿੱਦਾਂ ਇੱਥੇ ਬਹਿ ਜੀ, ਨਹੀਂ ਇੱਥੇ ਇੱਥੇ।
ਠੀਕ ਆ, ਇੱਥੇ ਬਹਿ ਜਾਊਂਗੀ ਸਾਹਮਣੇ ਸਾਡੇ।
ਹੂੰ ਕਰੇਲੇ ਦੇਖ ਕੇ ਆਵਾਂਗੇ, ਲੱਗੇ ਆ ਹੁਣ ਕਰੇਲੇ?
ਹਮ, ਕਰੇਲੇ ਲਾਏ ਆ?
ਆਹ ਕਰੇਲਿਆਂ ਦੀਆਂ ਵੇਲਾਂ ਲਾਈਆਂ।
ਅਸੀਂ ਵੀ ਉੱਥੇ ਲਗਾਇਆ ਸੀਗਾ।
ਉਦਾਂ ਤਾਂ ਲੱਥੇ ਸੀ, ਵੀਡੀਓ ਹੀ ਨਹੀਂ ਬਣਾਈ। ਅੱਧਾ ਕੁ ਕਿਲੋ ਲੱਥੇ ਸੀਗੇ। ਮੈਂ ਤਾਂ ਖਾਂਦੀ ਨਹੀਂ ਮੇਰੀ ਪ੍ਰੋਬਲਮ ਕਰਕੇ, ਨਾ ਮਨੀ ਖਾਂਦਾ।
ਮੈਨੂੰ ਤਾਂ ਕਰੇਲੇ ਪਸੰਦ ਹੀ ਨਹੀਂ ਪਹਿਲੀ ਗੱਲ।
ਤੈਨੂੰ ਵੀ ਨਹੀਂ ਪਸੰਦ? ਮਨੀ ਨੂੰ, ਮਨੀ ਵੀ ਨਹੀਂ ਖਾਂਦਾ, ਦਾਦਾ ਦਾਦੀ ਖਾਂਦੇ ਆ।
ਮਸਾਲਾ ਆ ਫਿਰ ਵੀ ਕਦੀ ਖਾ ਲਈ ਤਾਂ।
ਹੂੰ ਮਸਾਲਾ ਹੀ ਇਹ ਖਾਂਦਾ, ਕਰੇਲਾ ਨਹੀਂ ਖਾਂਦਾ।
ਬੀ ਵੀ ਨਹੀਂ ਪਸੰਦ ਮਿਰਚ।
ਮੈਨੂੰ ਤਾਂ ਬਿਲਕੁਲ ਹੀ ਨਹੀਂ ਸਹੀ ਰਹਿੰਦੇ। ਮੈਂ ਉਹ ਕੱਲ ਨੰਗਲਾ ਖਾ ਲਿਆ ਸੀ ਨਾ, ਭੁੱਖ ਲੱਗੀ ਸੀ ਮੈਨੂੰ, ਬਹੁਤ ਬੁਰਾ ਹਾਲ ਹੋਇਆ ਮੇਰਾ। ਐਵੇਂ ਮਾੜਾ ਜਿਹਾ ਖਾਧਾ ਸੀ ਉਦੋਂ ਮੈਂ।
ਤੇ ਫੋਟੋ ਵਿੱਚ ਤੋਂ ਪਤਾ ਟਾਈਮ
ਗੰਖੀ ਜਾਂਦੀ ਬਾਹਰ ਬੈਠੀ ਨਾ ਕੀਰਤ, ਗੰਗਾ ਦੇਖਦੀ ਆ ਵੀ ਇਹ ਕੌਣ ਆ। ਤੇਰੇ ਵਾਰੀ ਨਹੀਂ ਮਾਸਾ ਵੀ ਹਿੱਲਦੀ ਉਦਾਂ ਹਨਾ, ਜਿੱਦਾਂ ਇਹਨੂੰ ਪਤਾ ਹੁੰਦਾ ਵੀ ਇਹੋ ਹੀ ਪੱਠੇ ਪੁੱਠੇ ਪਾਉਂਦਾ ਹਨਾ।
ਹਾਂ, ਇਦਾਂ ਚੋਈਦੇ ਹੁੰਦੇ ਆ, ਹੌਲੀ ਹੌਲੀ ਸਪੀਡ ਬਣ ਜਾਣੀ ਆ। ਹੱਥ 'ਚ ਤੇ ਨਹੀਂ ਤੂੰ ਕੁਛ ਪਾਇਆ ਹੋਇਆ? ਉਂਗਲਾਂ 'ਚ ਤੇਰੇ ਤਾਂ ਕੁਛ ਵੀ ਨਹੀਂ ਹੁੰਦਾ ਉਦਾਂ। ਮੈਂ ਵੀ ਇਹੀ ਕਹਿਣ ਲੱਗੀ ਸੀ ਵੀ ਤੂੰ ਫੱਟੀ ਕੱਢ ਦੇ, ਇਦਾਂ ਚੋ। ਕਾਫੀ ਆ ਗਈ ਫੇਰ ਵੀ ਤੈਨੂੰ ਧਾਰ ਮਾਰਨੀ। ਸਿੱਖ ਕੇ ਕਈ ਵਾਰੀ ਬੰਦੇ ਨੂੰ ਕੋਈ ਢਿੱਲ ਮੱਠ ਹੁੰਦੀ, ਕੁਛ ਵੀ ਆ। ਉਹ ਨਾਲੇ ਪਸ਼ੂ ਨੂੰ ਇੱਕ ਦੇ ਹੱਥ ਤੇ ਨਹੀਂ ਪਾਉਣਾ ਚਾਹੀਦਾ ਕਦੀ ਵੀ, ਇੱਕ ਜਾਣੇ ਦੇ ਹੱਥ ਤੇ। ਕਈ ਵਾਰੀ ਕਿਤੇ ਜਾਣਾ ਪੈਂਦਾ ਜਾਂ ਢਿੱਲ ਮੱਠ ਹੁੰਦੀ ਆ ਤੇ ਫਿਰ ਦੂਜਾ ਜਾਣਾ ਚੋ ਤੇ ਲੈਂਦਾ। ਲੱਗੀ ਸਮਝ? ਤੇ ਪਰ ਨਾ ਵਿੱਚ ਮਾਰ, ਜਿਹੜੀਆਂ ਤੂੰ ਸਾਈਡਾਂ ਤੇ ਮਾਰ ਦਿੰਦਾ ਨਾ, ਅੱਧਾ ਦੁੱਧ ਥੱਲੇ। ਉਹਦੇ ਥਣ ਤੇਰੇ ਹੱਥਾਂ ਦੇ ਹਿਸਾਬ ਨਾਲ ਛੋਟੇ ਆ, ਹਨਾ?
ਹਥੇਲੀ ਪੂਰੀ ਆਉਂਦੀ ਨਹੀਂ ਹਥੇਲੀ 'ਚ।
ਹੂੰ ਇੰਨਾ ਸ਼ੁਕਰ ਆ ਤੂੰ ਵੀ ਅੰਗੂਠੇ ਨਾਲ ਨਹੀਂ ਕੱਢਦਾ, ਮੇਰੇ ਵਾਂਗੂ ਉਦਾਂ ਕੱਢਦਾ ਸਿੱਧਾ ਹੀ, ਹਨਾ?
ਹੂੰ।
ਅੰਗੂਠੇ ਨਾਲ ਕੱਢਣੀ ਜਿਹੜੀ ਉਹ ਨਹੀਂ ਸਹੀ ਹੁੰਦੀ, ਕਹਿੰਦੇ ਉਹਨਾਂ ਗੱਠਾਂ ਬਣਨ ਲੱਗ ਪੈਂਦੀਆਂ। ਦੋ ਚੋ ਕੇ ਦੇਖਣ ਲੱਗਾ, ਦੋ ਨਹੀਂ ਤੇ ਕੋ ਦੱਬ ਹੁੰਦੇ
ਮਾੜੇ ਮਾੜੇ ਆ।
ਮਾੜੇ ਮਾੜੇ।
ਹੂੰ। ਥਣ ਛੋਟੇ ਆ ਨਾ, ਹਥੇਲੀ ਨਹੀਂ ਪੂਰੇ ਹੁੰਦੇ।
ਚੋਆਂ ਮੈਂ?
ਆ ਇੱਕ ਪੂਰਾ ਕਰਾਂ।
ਹਾਂ, ਕਰ ਲਾ ਇੱਕ, ਕਿਉਂਕਿ ਜਿੰਨਾ ਟਾਈਮ ਤੂੰ ਲਾਉਣਾ ਇਹਨੇ ਦੁੱਧ ਚੜਾ ਜਾਣਾ ਫੇਰ। ਸਵੇਰ ਨੂੰ ਫੇਰ ਇੰਨਾ ਕੁ ਟਾਈਮ ਚੋਈ, ਰੋਜ਼ ਚੋਇਆ ਕਰ ਮਾੜਾ ਮਾੜਾ, ਫੇਰ ਮਨੀ ਟ੍ਰੇਨਡ ਹੋਣਾ ਤੂੰ। ਇਹ ਕਈਆਂ ਦੇ ਥਣ ਤਾਂ ਇਸ ਤੋਂ ਵੀ ਛੋਟੇ ਹੁੰਦੇ ਆ, ਮੰਗੋ ਦੇ ਤਾਂ ਥਣ ਫੇਰ ਵੀ ਵੱਡੇ ਆ ਮਨੀ। ਕਈਆਂ ਦੇ ਜਿੱਦਾਂ ਆਪਣੀ ਗੰਗਾ ਦੇ ਥਣ ਨਹੀਂ ਗੇ, ਇੰਨੇ ਇੰਨੇ ਥਣ ਹੁੰਦੇ ਆ। ਐਦਾਂ ਮਨੀ ਪੱਠੇ ਪਾਉਂਦਾ, ਦੇਖ ਲਾ। ਤੈਨੂੰ ਵੀ ਰੱਖਦੀ ਆ ਦੋ ਗਾਵਾਂ? ਕਹਿੰਦੀ ਨਾ ਬਸ ਬਾਬਾ। ਆਹ ਦੇਖ ਲੈ, ਇੱਥੇ ਛਾਣਦਾ ਤੂੜੀ। ਆਹ ਦੇਖ ਮੈਨੂੰ ਕਿੱਦਾਂ ਮਾਰਨ ਆਉਂਦੀ ਆ ਮੇਰੀ ਦੁਸ਼ਮਣ। ਗੰਗਾ ਦੇ ਅੰਦਰ ਹੀ ਕਰ ਜਾਣੀ ਹੈ ਨਾ।
ਸਭ ਕੁਝ ਕਰ।
ਆਹੋ, ਅੱਜ ਮੀਂਹ ਮੂੰਹ ਲਿਖਿਆ ਹੋਇਆ।
ਅੱਜ ਅਸੀਂ ਆਏ ਜੀ, ਅਸੀਂ ਕਿਹਾ ਵੀਡੀਓ ਬਣਾ ਲਾਂਗੇ ਇਹਨਾਂ ਦੇ ਆਇਲਿੰਗ ਵਾਲਾ ਜਿਹੜਾ ਪ੍ਰੈਗਨੈਂਸੀ ਟੈਸਟ ਕਰੀਦਾ, ਵੀ ਅੱਜ ਉਹ ਵੀਡੀਓ ਬਣਾ ਲਾਂਗੇ। ਇਹਨਾਂ ਨੇ ਬਾਥਰੂਮ ਹੀ ਨਹੀਂ ਕੀਤਾ, ਪਹਿਲਾਂ ਹੀ ਕਰ ਲਿਆ ਦੋਨਾਂ ਜਾਣੀਆਂ ਨੇ। ਕੱਲ੍ਹ ਨੂੰ ਸਵੇਰੇ ਸਵੇਰੇ ਦੇਖਾਂਗੇ ਮਨੀ, ਹਨਾ, ਫੋਨ ਨਾਲ ਲੈ ਆਵਾਂਗੇ। ਸਵੇਰੇ ਸਵੇਰੇ ਤਾਂ ਅਸੀਂ ਜਦੋਂ ਅੰਦਰੋਂ ਕੱਢੀ ਦੀਆਂ ਬਾਹਰ, ਉਦੋਂ ਤਾਂ ਬਾਹਰ ਕਰਦੀਆਂ ਆਈਆਂ, ਦੋਨੇ ਹੀ ਬਾਥਰੂਮ ਕਰਦੀਆਂ ਬਾਹਰ। ਮਨੀ ਹੁਣ ਇਹਨਾਂ ਦਾ ਉਹ ਵੀ ਧਿਆਨ ਰੱਖਿਆ ਕਰ, ਜਿੱਦਾਂ ਇੱਕ ਦੂਜੇ ਦੇ ਢਿੱਡ 'ਚ ਮਾਰਦੀਆਂ ਨਾ, ਮਤਲਬ ਕਿ ਉੱਦਾਂ ਤੇ ਨਹੀਂ ਮਾਰਿਆ ਪਰ ਮਾਰਨ ਦੀ ਕੋਸ਼ਿਸ਼ ਕਰਦੀਆਂ, ਪਰ ਧਿਆਨ ਰੱਖਿਆ ਕਰ, ਖਾਸ ਕਰ ਮੰਗੋ ਦਾ।
ਨਹੀਂ ਨਹੀਂ,
ਗੰਗਾ ਦਾ ਤੇ ਅਜੇ ਆਪਾਂ ਗੰਗਾ ਨਹੀਂ ਮਾਰਦੀ ਹਨਾ।
ਮੰਗੋ ਮਾਰਦੀ, ਗੰਗਾ ਨਹੀਂ ਮਾਰਦੀ।
ਟੈਸਟ ਦੇ ਹਿਸਾਬ ਨਾਲ ਤੇ ਆਪਾਂ ਨੂੰ ਲੱਗਦਾ ਵੀ ਗੰਗਾ ਹੈਗੀ ਆ, ਬਾਕੀ ਦੋ ਮਹੀਨੇ ਵੇਟ ਕਰਦੇ ਆ। ਜਦ ਦਾ ਡਾਕਟਰ ਉਹਨੂੰ ਕੀ ਕਹੀਦਾ ਚੈੱਕ ਕਰਕੇ ਗਿਆ, ਹੀਟ 'ਚ ਤਾਂ ਨਹੀਂ ਆਈ ਉਦਣ ਦੀ ਉਦਾਂ ਠੀਕ ਆ। ਹਾਂ ਆ ਗੰਗਾ ਆ ਛੋਟੀ, ਵੱਡੀ ਮੰਗੋ ਆ। ਹੁਣ ਦੇਖੀ ਇਹਨੇ ਮਨੀ ਨਾਲ ਖਾਜ ਕਰਨੀ ਹਨਾ, ਦੇ ਕਿੱਦਾਂ ਦੇਖਦੀ, ਕੰਨ ਦੇ ਕਿੱਦਾਂ ਖੜੇ ਕੀਤੇ ਆ ਇਹਨੇ। ਮੰਗੂ
ਉਹ ਕੀ ਕਹਿੰਦਾ ਦੇਖਦੀ ਆ।
ਆ ਕੀਰਤ ਵੱਲ ਦੇਖਦੀ ਹੈ ਕੌਣ। ਮੰਗੂ ਕੌਣ ਆਇਆ ਹੈ, ਕੌਣ ਆਇਆ? ਨਵਾਂ ਬੰਦਾ ਆਇਆ ਹਵੇਲੀ 'ਚ, ਨਵਾਂ ਬੰਦਾ ਆਇਆ, ਤੈਨੂੰ ਮਿਲਾਉਨੇ ਉਧਰ ਗੰਗਾ ਨੂੰ ਕਰਕੇ। ਦੇਖ ਦੇਖ ਮੇਰੇ ਕਾਹਤੇ ਮਾਰਦੀ ਆ, ਲੜਦੀ ਆ ਹੈ ਮੰਗੋ? ਮੰਗੋ ਤਾਂ ਸ਼ਰੀਫ ਆ, ਡਰਪੋਕ ਵੀ ਆ, ਸ਼ਰੀਫ ਵੀ ਆ, ਦੇਵਤਾ ਇਹੋ। ਮੇਰੀ ਪਿਆਰੀ ਮੰਗੋ ਆ, ਪਿਆਰੀ ਮੰਗੋ, ਸੋਹਣੀ ਮੰਗੋ ਆ ਸਾਡੀ। ਇਹ ਸੋਹਣੀ ਮੰਗੋ ਆ, ਉਹ ਸਾਡਾ ਧਾਕੜ ਕੀਰਤ, ਉਹ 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 ਸ਼ਰੀਫ ਮੰਗੋ ਆ, ਆ ਜਿਹਨੂੰ ਕਹਿੰਦੇ ਨਾ ਧਾਕੜ ਬੰਦਾ। ਗੰਗਾ, ਗੰਗਾ ਉਹ ਚੀਜ਼ ਆ ਧਾਕੜ। ਕਿਹੜਾ ਗੰਗਾ ਨੂੰ ਪਾਉਣ ਲੱਗਾ ਪੱਠੇ? ਗੰਗਾ ਮੇਰੇ ਤੂੰ ਮਾਰਨੋਂ ਨਹੀਂ, ਮੈਂ ਤੈਨੂੰ ਭੰਨਣਾ ਆ, ਦੇਖੀ।
ਕਿੱਦਾਂ ਕਰਦੀ ਆ ਆਹ ਵਾਲਾ
ਕਿਹੜਾ ਇਹ ਸਾਗਵਾਨ ਆ, ਆਪਣਾ ਨੀਗਾ ਉਹਨਾਂ ਦਾ ਦੂਜਾ।
ਜਿਹੜਾ ਨਾਨਕੇ ਅਸੀਂ ਬੇਲ ਪੱਤਰ ਨਹੀਂ ਲੈ ਕੇ ਆਏ ਸੀ, ਉਹ ਬਹੁਤ ਸੋਹਣਾ ਹੋਇਆ ਆ।
ਹਾਂ ਹੋ ਗਿਆ।
ਹਾਂ, ਕੱਲ ਉਦਣ ਜਿੱਦਣ ਮੰਦਰ ਅਸੀਂ ਜਾਣਾ ਸੀ, ਉਦਣ ਉੱਥੇ ਪੱਤੇ ਤੋੜੇ।
ਹਾਂ ਅੱਛਾ ਅੱਛਾ। ਇਹ ਮਨੀ ਦੀ ਪੱਕੀ ਦੋਸਤ ਆ ਇਹੋ, ਸਾਡੀ ਦੁਸ਼ਮਣ ਆ। ਦੇ ਲਾ।
ਸਾਡੇ ਉੱਥੇ ਵੀ ਸਾਡੀ ਆਂਟੀ ਨੇ ਗਾਵਾਂ ਰੱਖੀਆਂ ਸੀ ਨਾ, ਉਹ ਇੱਕ ਗਾਂ ਆਂਟੀ ਨੂੰ ਬਹੁਤ ਮਾਰ ਦਿੰਦੀ ਸੀ ਤੇ ਇੱਕ ਆਂਟੀ ਨੂੰ ਹੱਥ ਲਾਉਣ ਨਹੀਂ ਸੀ ਦਿੰਦੀ।
ਹਾਂ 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 ਦੇ ਕੀਰਤ ਤੇਰੇ ਵੱਲ ਮੰਗੋ ਕਿੱਦਾਂ ਦੇ ਦੀ। ਆ ਜਾ, ਕੁਛ ਨਹੀਂ ਕਹਿੰਦੀ, ਮੈਂ ਤੇਰੇ ਨਾਲ ਆ, ਪਲੀਜ਼ ਆ ਜਾ ਕੀਰਤ, ਮਾੜਾ ਜਿਹਾ ਚੱਲੀ ਕੀਰਤ, ਕੁਛ ਨਹੀਂ ਹੁੰਦਾ, ਗਾਊ ਮਾਤਾ ਹੁੰਦੀ ਆ।
ਮੇਰੇ ਨਾਲ ਜਾਣਾ ਤਿੰਨਾਂ ਨੇ।
ਮੈਂ ਹਾਂ ਦੋਨੇ ਹੀ ਨਾਲ ਜਾਂਦੇ, ਆ ਜਾ ਆ ਜਾ ਆ ਜਾ, ਡਰਦੀ ਕਾਹਤੇ ਆ, ਦੋਨੇ ਹੀ ਨਾਲ ਆ, ਆ ਜਾ ਆ ਜਾ।
ਨਾਲ ਆ, ਦੋਨੇ ਹੀ ਨਾਲ ਆ।
ਡਰਪੋਕ ਕੁਛ ਨਹੀਂ ਹੁੰਦਾ।
ਲੈ ਲੈ ਲੈ, ਤੂੰ ਵੀ ਲਾ ਏਦਾਂ ਹੱਥ, ਕੁਛ ਨਹੀਂ ਕਹਿਣਾ ਉਹਨੇ।
ਪਹਿਲਾਂ ਤੁਸੀਂ ਲਾਓ।
ਪਿੱਛੇ ਨੂੰ ਸਾਈਡ।
ਸਾਈਡ ਤੇ ਲਾ ਲਾ, ਸਾਈਡ ਤੇ ਚੱਲ। ਮਨੀ ਤੂੰ ਲਵਾ। ਉਹ ਇੱਥੇ ਲਾ ਲਾ, ਲਾ ਲਾ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ।
ਬਸ ਲਾ ਲਓ।
ਇੱਕ ਵਾਰੀ ਫੇਰ ਲਾ, ਮੈਂ ਤੇਰੀ ਬਣਾ। ਚੱਲ ਲਾ ਦੇ ਇੱਥੇ, ਲਾ ਦੇ ਉੱਥੇ, ਕੁਛ ਨਹੀਂ ਕਹਿਣਾ। ਰੋਜ਼ ਆਇਆ ਕਰ, ਇਹਨੂੰ ਰੋਟੀ ਦਿਆ ਕਰ ਜਿੰਨੇ ਦਿਨ ਹੈ ਨਾ। ਉਹਦੇ ਮਨੀ ਨਾਲ ਕਿੰਨਾ ਪਿਆਰ ਕਰਦੀ, ਇਦਾਂ ਹੀ ਇਹਨੇ ਤੇਰੇ ਨਾਲ ਕਰਨਾ, ਕੁਛ ਨਹੀਂ ਕਹਿਣਾ। ਉਹ ਉਹਦੇ ਕੋਲ ਅਸੀਂ ਤੈਨੂੰ ਤਾਂ ਹੀ ਨਹੀਂ ਲੈ ਕੇ ਜਾਂਦੇ, ਸਾਨੂੰ ਪਤਾ ਉਹ ਸ਼ਰੀਫ ਨਹੀਂਗੀ, ਉਹਨੇ ਤੈਨੂੰ ਮਾਰਨਾ।
ਉਹ ਨਿਆਣੀ ਹੈ।
ਇਹਦੀ ਸਾਨੂੰ ਗਰੰਟੀ ਆ ਵੀ ਇਹ ਸ਼ਰੀਫ ਆ, ਇਹਨੇ ਕੁਛ ਨਹੀਂ ਕਹਿਣਾ। ਜਾਂ ਮਨੀ ਦੇ ਕੋਲ ਲਾਗੇ ਖੜੀ ਹੋ, ਕੁਛ ਨਹੀਂ ਕਹਿਣਾ।
ਨਾ ਨਾ ਨਾ, ਮੈਂ ਉਨੀ ਦੂਰੋਂ ਆਈ ਤੁਹਾਡੇ ਕੋਲ।
ਮਾੜਾ ਜਿਹਾ ਖੜੀ ਤੂੰ ਕੀਰਤ, ਇੱਥੇ ਆ, ਇੱਥੇ ਆ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ। ਖੜੀ ਹੋ ਮਨੀ ਭਾਜੀ ਕੋ। ਹਾਂ ਲੈ, ਕੁਛ ਕਿਹਾ ਉਹਨੇ? ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿੰਦੀ। ਇਹੋ ਇਹ ਬਹੁਤ ਸ਼ਾਂਤ ਆ। ਇਹ ਸਿਰਫ ਬੰਦਿਆਂ ਕੋ ਡਰਦੀ, ਓਪਰਿਆਂ ਕੋਲੋਂ ਜਾਂ ਓਪਰੀਆਂ ਬੁੜੀਆਂ ਵੱਡੀਆਂ ਜਿਹੜੀਆਂ ਕੋਈ ਆਉਂਦੀਆਂ, ਉਹ ਬੱਚਿਆਂ ਨੂੰ ਨਹੀਂ ਕੁਛ ਕਹਿੰਦੀ। ਉਹਦੇ ਤੇਰੇ ਵੱਲ ਦੇਖਦੇ ਦੇਖਿਓ ਮੰਗੋ ਦਾ reaction ਕੀਰਤ ਵੱਲ ਦੇਖੀ, ਕੰਨ ਦੇਖੀ ਕੀਰਤ, ਕੰਨ ਦੇਖੀ, ਦੇਖੀ। ਮੰਗੋ ਕੀ ਹੋਇਆ? ਚੱਲੀਏ ਮਨੀ? ਚਲੋ ਜੀ, ਧਾਰ ਕੱਢ ਲਈ ਅਸੀਂ। ਇੱਕ ਥਣ ਮਨੀ ਨੇ ਚੋਇਆ, ਬਾਕੀ ਮੈਂ। ਛੋਟੇ ਥਣ ਮਨੀ ਦੇ ਹੱਥ 'ਚ ਨਹੀਂ ਆਉਂਦੇ। ਕਰੇਲੇ ਦੇਖ ਆਈਏ ਫੇ ਆ, ਮਤਲਬ ਮਨੀ ਤੋੜ ਕੇ ਮਿਰਚਾਂ ਘਰੇ ਆਹ ਤੇ ਏਦਾਂ ਆਹ ਤੇ ਲੱਗੀਆਂ ਹੋਈਆਂ ਆਹ ਤੇ।
ਚਲੋ। ਮੈਨੂੰ ਵੀ ਮਿਰਚ ਖਿਲਾ ਕੇ ਦਿਖਾ, ਖਾ ਕੇ ਦਿਖਾ।
ਬਸ ਇੱਕ ਸਾਲ ਹੋਰ ਰੱਖਣੇ ਅਸੀਂ, ਜਦੋਂ ਐਡੀਆਂ ਐਡੀਆਂ ਬੱਲੀਆਂ ਜੀਆਂ ਹੀ ਹੋ ਗਈਆਂ ਨਾ, ਸਾਰੇ ਵਢਾ ਦੇਣੇ ਅਸੀਂ ਸਫੈਦੇ ਸਾਰੇ ਜਿਹੜੇ ਆ ਵੱਡੇ ਆ ਸਫੈਦੇ।
ਹੂੰ।
ਮਨੀ ਦਿਖਾਈ, ਉਹ ਵਾਲੇ ਵੀ ਦਿਖਾ ਦੇ।
ਹੂੰ।
ਇਹ ਮਨੀ ਦੇ ਬਾਬੇ ਨੇ ਬਹੁਤ ਚਿਰ ਦੇ ਲਾਏ ਵੱਡੇ ਸਫੈਦੇ, ਇਹ ਵੀ ਅਸੀਂ ਸਾਰੇ ਵਢਾ ਦੇਣੇ।
ਉਹ ਵੀ ਇੱਕ ਲੱਗਾ, ਉਹ ਵੀ ਇੱਕ ਲੱਗਾ ਉੱਧਰ।
ਕਿੰਨੇ ਹੀ ਆ, ਉਹ ਵੀ ਲੱਗਾ ਉਧਰ।
ਇਹ ਰਹਿਣ ਦੇਣਾ।
ਹਾਂ, ਉਹ ਰਹਿਣ ਦੇਣਾ, ਉਹ ਬੰਨੇ ਦਾ ਹਿਸਾਬ ਹੈ ਆਪਣੇ ਦਾ ਹਨਾ, ਉਹ ਰਹਿਣ ਦਾਂਗੇ।
ਹਾਂ।
ਆਹ ਜਿਹੜੇ ਵਢਾ ਦੇਣੇ ਸਾਰੇ ਤੇ
ਇਹ ਸਫੇਦਿਆਂ ਦੇ ਬਾਅਦ ਚ ਕਰਨਾ ਕੀ ਹੁੰਦਾ?
ਸਫੈਦੇ ਵਿਕ ਜਾਂਦੇ ਆ, ਮਤਲਬ ਇਹ ਸਾਰੇ ਵੇਚ ਦੇਣੇ ਆ ਤੇ ਇੱਥੇ ਪੱਧਰਾ ਕਰਨਾ ਪੱਠੇ ਬੀਜਣ ਲਈ।
ਜਿਹੜਾ ਪਤਲੇ ਪਤਲੇ ਜਿਹੇ ਕਿੰਨੇ ਹੀ ਹੁੰਦੇ, ਉਹ ਵਿਕ ਜਾਂਦੇ।
ਉਦੋਂ ਅਸੀਂ ਸਫੈਦਾ ਤਾਂ ਲਾ ਲਿਆ ਸੀ ਜੀ, ਅਸੀਂ ਮੰਗੋ ਗੰਗਾ, ਸਾਡੇ ਕੋਈ ਵੀ ਗਾਂ ਨਹੀਂ ਸੀ ਉਦੋਂ, ਜ਼ਮੀਨ ਖਾਲੀ ਪਈ ਸੀ, ਅਸੀਂ ਸਫੈਦਾ ਲਾਤਾ। ਬਾਅਦ ਚ ਮਨੀ ਦਾ ਦਿਮਾਗ ਚੇਂਜ ਹੋ ਗਿਆ, ਮਨ ਚੇਂਜ ਹੋ ਗਿਆ, ਫੇਰ ਅਸੀਂ ਗਾਂ ਲੈ ਆਉਂਦੀ। ਦਸ ਹਜ਼ਾਰ ਸਫੈਦਿਆਂ ਤੇ ਲਾਇਆ, ਬਾਅਦ ਚ ਗਾਂ ਵੀ ਲੈ ਆਉਂਦੀ ਹਨਾ।
ਆਹ ਵੀ ਇੱਥੇ ਵੀ ਲਾਇਆ ਹੋਇਆ।
ਇਹ ਵੀ ਪੱਠੇ ਵੱਡੇ ਹੋਏ, ਤੈਨੂੰ ਕੁਛ ਵੀ ਨਹੀਂ ਪਤਾ ਕੀਰਤ, ਆ ਪੱਠੇ ਆ, ਫੜ ਖਾ।
ਨਹੀਂ,
ਤੇ ਚਲੋ ਜੀ, ਇਹਦੇ ਨਾਲ ਕਰਦੇ ਹਾਂ ਜੀ ਅਸੀਂ ਇਸ ਵਲੌਗ the and. ਸਾਹ ਚੜ ਗਿਆ ਮੈਨੂੰ।
ਇਹ ਆਹ ਕਰਕੇ।
ਜਿਹਨਾਂ ਜਿਹਨਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਕੀਰਤ ਆ ਜਾ, ਸਤਿ ਸ੍ਰੀ ਅਕਾਲ ਬੁਲਾ ਦਈਏ। ਇਹ ਆ ਜੀ ਸਾਡਾ ਗੁਲਗੁਲਾ। ਕੀਰਤ ਮੇਰੇ ਤੋਂ ਵਾ ਵੱਡਾ ਹੋ ਜਾਣਾ ਇਹਨੇ ਹੁਣ ਥੋੜੇ ਚਿਰ ਤੱਕ। ਬੁਲਾਓ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।